ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀ, ਇਹ ਜੋ ਹਰਬਾਣੀ ਹੈ, ਗ੍ਰੰਥ ਨੰਬਰ 15, ਪੇਜ ਨੰਬਰ 572, 21 ਅੱਸੂ 2020 ਬਿਕਰਮੀ, ਪਿੰਡ ਪੱਖੋਵਾਲ, ਹਰ ਸੰਗਤ ਦਾ ਇਕੱਠ ਹੋਇਆ, ਜ਼ਿਲ੍ਹਾ ਲੁਧਿਆਣਾ। ਦਾਸ ਬੇਨਤੀ ਕਰਦਾ ਸੰਗਤ ਨੂੰ, ਇਹ ਜੋ ਦਾਸ ਨੇ ਐਡਰੈਸ ਪੜ੍ਹਿਆ, ਇਹ ਗ੍ਰੰਥਾਂ ਦੇ ਉੱਤੇ ਕਿਉਂ ਦਿੱਤਾ ਗਿਆ? ਕਿਉਂਕਿ ਇਹ ਪਤਾ ਸਾਨੂੰ ਲੱਗ ਸਕੇ ਕਿ ਕਿੱਥੇ ਲਿਖਤ ਹੋਈ ਆ, ਕਿਸ ਸਿੱਖ ਦੇ ਘਰ ਹੋਈ ਆ, ਕਿਸ ਜਗ੍ਹਾ ਤੇ ਹੋਈ ਆ। ਇਸ ਕਰਕੇ ਉਹਦਾ ਐਡਰੈਸ ਦਿੱਤਾ ਗਿਆ ਕਿ ਕੋਈ ਭੁਲੇਖੇ ਦੇ ਵਿੱਚ ਨਾ ਰਹਿ ਜਾਵੇ। ਦਾਸ ਲਿਖਤ ਪੜ੍ਹੇਗਾ, ਸਾਰਿਆਂ ਨੇ ਸਰਵਣ ਕਰਨੀ। ਜੋ ਅਕਾਲ ਪੁਰਖ ਦਾ ਹੁਕਮ ਹੈ, ਉਹ ਇਹਨਾਂ 24 ਗ੍ਰੰਥਾਂ ਦੇ ਵਿੱਚ ਦਰਸਾਇਆ ਗਿਆ ਹੈ। ਸੋ ਪੁਰਖ ਨਿਰੰਜਣ ਸ਼ਾਹ ਸੁਲਤਾਨ, ਸ਼ਹਿਨਸ਼ਾਹ ਤੇਰੀ ਵਡਿਆਈਆ। ਹਰ ਪੁਰਖ ਨਿਰੰਜਣ ਵੱਡ ਬਲਵਾਨ, ਬੇਅੰਤ ਪਰਵਾਹ ਤੇਰਾ ਅੰਤ ਕੋਇ ਨਾ ਆਈਆ। ਇੱਕ ਓੰਕਾਰ ਨੌਜਵਾਨ, ਮਰਦ ਮਰਦਾਨ ਤੇਰੀ ਆਦਿ ਜੁਗਾਦਿ ਸੱਚੀ ਸਰਨਾਈਆ। ਆਦਿ ਨਿਰੰਜਣ ਨੂਰ ਮਹਾਨ, ਜੋਤੀ ਜਾਤਾ ਇੱਕੋ ਨੂਰ ਕਰੇ ਰੁਸ਼ਨਾਈਆ। ਅਬਿਨਾਸ਼ੀ ਕਰਤਾ ਵਸਣ ਹਾਰਾ ਸੱਚ ਮਕਾਨ, ਦਰ ਕਰ ਸਾਚਾ ਇੱਕ ਸੁਹਾਈਆ। ਸ਼੍ਰੀ ਭਗਵਾਨ ਖੇਲ ਮਹਾਨ, ਨਿਰਗੁਣ ਨਿਰਵੈਰ ਆਪ ਕਰਾਈਆ। ਸ਼੍ਰੀ ਭਗਵਾਨ ਖੇਲ ਮਹਾਨ, ਨਿਰਗੁਣ ਨਿਰਵੈਰ ਆਪ ਕਰਾਈਆ। ਪਾਰ ਬ੍ਰਹਮ ਪ੍ਰਭ ਹੋ ਪ੍ਰਧਾਨ, ਸੱਚ ਪ੍ਰਧਾਨਗੀ ਇੱਕ ਜਣਾਈਆ। ਨਿਰਗੁਣ ਸਰਗੁਣ ਖੁੱਲ ਖੇਲੇ ਖੇਲ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਆਪਣੀ ਕਰਨੀ ਆਪ ਕਮਾਈਆ। ਨਿਰਗੁਣ ਖੇਲ ਕਰੇ ਕਰਤਾਰ, ਹਰ ਕਰਤਾ ਵੱਡ ਵਡਿਆਈਆ। ਨਿਰਗੁਣ ਖੇਲ ਕਰੇ ਕਰਤਾਰ, ਹਰ ਕਰਤਾ ਵੱਡ ਵਡਿਆਈਆ। ਜੁਗ ਚੌਕੜੀ ਪਾਵੇ ਸਾਰ, ਨਿਤ ਨਵਿਤ ਵੇਸ ਵਟਾਈਆ। ਲੱਖ 84 ਦਏ ਆਧਾਰ, ਜੀਵ ਜੰਤ ਭੇਵ ਖੁਲਾਈਆ। ਸ਼ਬਦ ਅਨਾਦੀ ਬੋਲ ਜੈਕਾਰ, ਤੁਰ ਦੀ ਤਾਰ ਦਏ ਜਣਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਕਰੇ ਖੇਲ ਸਾਚਾ ਹਰ, ਵੱਡ ਵੱਡਾ ਵੱਡ ਵਡਿਆਈਆ। ਹਰ ਵੱਡਾ ਵੱਡ ਬੇਅੰਤ ਬੇਪਰਵਾਹ, ਆਦਿ ਜੁਗਾਦਿ ਇੱਕ ਅਖਵਾਏਂਦਾ। ਨਿਰਗੁਣ ਸਰਗੁਣ ਬਣ ਮਿਲਾ, ਉਹ ਬੇੜਾ ਦੋ ਜਹਾਨ ਚਲਾਏਂਦਾ। ਧੁਰ ਸੰਦੇਸ਼ਾ ਦੇਵੇ ਆ, ਸ਼ਬਦ ਅਨਾਦਿ ਨਾਦ ਅਲਾਏਂਦਾ। ਸਾਚਾ ਮਾਰਗ ਦੇ ਸਮਝਾ, ਧੁਰ ਦੀ ਧਾਰਾ ਆਪ ਜਣਾਏਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਸੱਚਖੰਡ ਨਿਵਾਸੀ ਪੁਰਖ ਅਬਿਨਾਸ਼ੀ ਆਪਣੀ ਕਾਰ ਕਮਾਏਂਦਾ। ਸੱਚਖੰਡ ਨਿਵਾਸੀ ਪੁਰਖ ਅਕਾਲ, ਆਦਿ ਜੁਗਾਦਿ ਖੇਲ ਕਰਾਈਆ। ਜੁਗ ਚੌਕੜੀ ਬੀਤੇ ਬਿਧ ਸੰਸਾਰ, ਕੋਟਨ ਕੋਟ ਕਾਲ ਬਿਤਾਈਆ। ਉਹ ਸੇਵਾ ਕਰਦੇ ਗਏ 23 ਅਵਤਾਰ, ਸੇਵਾ ਕਰਦੇ ਗਏ 23 ਅਵਤਾਰ, ਭਗਤ 18 ਅੱਖ ਖੁਲਾਈਆ। ਈਸਾ ਮੂਸਾ ਮੁਹੰਮਦ ਬੋਲ ਗਏ ਜੈਕਾਰ, ਉਹ ਨਾਰਾ ਹੱਕ ਹੱਕ ਇੱਕ ਜਣਾਈਆ। ਨਾਨਕ ਗੋਬਿੰਦ ਦੱਸ ਕੇ ਗਿਆ ਸੱਚਾ ਪਿਆਰ, ਸਾਚੀ ਰੀਤੀ ਚਾਰ ਵਰਨ ਜਣਾਈਆ। ਜੋਤੀ ਜੋਤ ਸਰੂਪ ਹਰ, ਆਪੇ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਸਾਚੀ ਕਰਨੀ ਆਪ ਕਮਾਈਆ, ਸਾਚੀ ਕਰਨੀ ਕਰਨੇ ਜੋਗ, ਹਰ ਕਰਤਾ ਇੱਕ ਅਖਵਾਏਂਦਾ। ਆਦਿ ਜੁਗਾਦਿ ਲੱਖ 84 ਅੰਦਰ ਭੋਗੇ ਭੋਗ, ਬਣ ਸੰਜੋਗੀ ਮੇਲ ਮਿਲਾਏਂਦਾ। ਨਾਮ ਸੁਣਾਵੇ ਸੱਚ ਸ਼ਲੋਕ, ਧੁਰ ਦਾ ਢੋਲਾ ਰਾਗ ਅਲਾਏਂਦਾ। ਉਹ ਨਾਮ ਸੁਣਾਵੇ ਸੱਚ ਸ਼ਲੋਕ, ਧੁਰ ਦਾ ਢੋਲਾ ਰਾਗ ਅਲਾਏਂਦਾ। ਨਿਰਮਲ ਕਰ ਪ੍ਰਕਾਸ਼ ਜੋਤ, ਨੂਰ ਨੂਰਾਨਾ ਡਗਮਗਾਏਂਦਾ। ਲੇਖ ਮੁਕਾਵੇ ਹਰਖ ਸੋਗ, ਚਿੰਤਾ ਗਮ ਨ ਕੋਇ ਜਣਾਏਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਜੁਗ ਚੌਕੜੀ ਆਪਣਾ ਹੁਕਮ ਵਰਤਾਏਂਦਾ। ਸਾਚਾ ਹੁਕਮ ਧੁਰ ਫਰਮਾਨ, ਹਰ ਸ਼ਬਦੀ ਸ਼ਬਦ ਜਣਾਈਆ। ਸਾਚਾ ਹੁਕਮ ਧੁਰ ਫਰਮਾਨ, ਹਰ ਸ਼ਬਦੀ ਸ਼ਬਦ ਜਣਾਈਆ। ਸ਼ਬਦੀ ਜੋਧਾ ਸੂਰਬੀਰ ਬਲਵਾਨ, ਬਲਧਾਰੀ ਇੱਕ ਅਖਵਾਈਆ। ਉਹ ਲੇਖਾ ਜਾਣੇ ਦੋ ਜਹਾਨ, ਪੂਰੀ ਲੋ ਬ੍ਰਹਮੰਡ ਖੰਡ ਵੇਖ ਵਿਖਾਈਆ। ਹੁਕਮੇ ਅੰਦਰ ਖੇਲ ਕਰੇ ਮਹਾਨ, ਮਹਿਮਾ ਕਥ ਕਥ ਸੁਣਾਈਆ। ਉਹ ਵਿਸ਼ਨ ਬ੍ਰਹਮਾ ਸ਼ਿਵ ਦੇਵੇ ਗਿਆਨ, ਨਿਰਅੱਖਰ ਦੇ ਸਮਝਾਈਆ। ਸ਼ਾਸਤਰ ਸਿਮਰਤ ਵੇਦ ਲਿਖ ਪੁਰਾਣ, ਉਹ ਗੀਤਾ ਗਿਆਨ ਦੇ ਦਰੜਾਈਆ। ਈਸਾ ਮੂਸਾ ਪੀਰ ਪੈਗੰਬਰ ਦੇ ਗਿਆਨ, ਉਹ ਕਾਇਆ ਕੂੜਾ ਦੇ ਸਮਝਾਈਆ। ਧੁਰ ਸੰਜੋਗੀ ਮਿਲੇ ਆਣ, ਭਗਤ ਭਗਵਾਨ ਅੰਗ ਲਗਾਈਆ। ਨਾਨਕ ਗੋਬਿੰਦ ਬੋਧ ਗਿਆਨ, ਲੱਖ 84 ਜੀਵ ਜੰਤ ਸਾਧ ਸੰਤ ਆਪ ਸਮਝਾਈਆ।
ਉਹ ਨਾਨਕ ਗੋਬਿੰਦ ਬੋਧ ਗਿਆਨ, ਲੱਖ 84 ਜੀਵ ਜੰਤ, ਸਾਧ ਸੰਤ ਆਪ ਸਮਝਾਈਆ। ਸਰਬ ਜੀਆਂ ਪ੍ਰਭ ਇੱਕ ਭਗਵਾਨ, ਉਹ ਸਰਬ ਜੀਆਂ ਪ੍ਰਭ ਇੱਕ ਭਗਵਾਨ, ਦੂਜਾ ਨਜ਼ਰ ਕੋਇ ਨਾ ਆਈਆ। ਧਰਮ ਦੁਆਰੇ ਇੱਕ ਨਿਸ਼ਾਨ, ਸਤਪੁਰਖ ਨਿਰੰਜਣ ਆਪ ਚਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸਾਚਾ ਭੇਵ ਆਪ ਜਣਾਈਆ। ਸਾਚਾ ਭੇਵ ਹਰ ਨਿਰੰਕਾਰ, ਨਿਰਗੁਣ ਦਾਤਾ ਆਪ ਜਣਾਈਆ। ਉਹ ਸਾਚਾ ਭੇਵ ਹਰ ਨਿਰੰਕਾਰ, ਨਿਰਗੁਣ ਦਾਤਾ ਆਪ ਜਣਾਈਆ। ਸਤਯੁਗ ਤ੍ਰੇਤਾ ਦੁਆਪਰ ਕਲਯੁਗ, ਜੁਗ ਚੌਕੜੀ ਹੋ ਤਿਆਰ, ਨਿਰਗੁਣ ਸਰਗੁਣ ਰੂਪ ਵਟਾਈਆ। ਦਾਤਾ ਦਾਨੀ ਦੇਵਨਹਾਰ ਬੜ ਸੰਸਾਰ, ਵਿਸ਼ਨੂੰ ਝੋਲੀ ਇੱਕ ਭਰਾਈਆ। ਉਹ ਬ੍ਰਹਮਾ ਦੇਵਨਹਾਰ ਬ੍ਰਹਮ ਵਿਸਤਾਰ, ਲੱਖ 84 ਨਿਰਮਲ ਜੋਤ ਕਰ ਰੁਸ਼ਨਾਈਆ। ਸ਼ੰਕਰ ਦੇਵੇ ਇੱਕ ਕਟਾਰ, ਤਰਸੂਲ ਹੱਥ ਪਵਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸੱਚਾ ਸ਼ਹਿਨਸ਼ਾਹੀਆ। ਕਰੇ ਖੇਲ ਪੁਰਖ ਅਕਾਲ, ਅਕਲ ਕਲ ਵੱਡੀ ਵਡਿਆਈਆ। ਦੀਨਾ ਬੰਧਪ ਹੋ ਦਿਆਲ, ਦਇਆ ਨਿਧ ਭੇਵ ਖੁਲਾਈਆ। ਸੱਚਖੰਡ ਦੁਆਰ ਸੱਚੀ ਧਰਮਸ਼ਾਲ, ਉਹ ਧਰਮ ਦੁਆਰ ਇੱਕੋ ਸ਼ੋਭਾ ਪਾਈਆ। ਪ੍ਰਗਟ ਕਰ ਜੋਤੀ ਨੂਰ ਇੱਕ ਜਲਾਲ, ਜ਼ਾਹਰ ਜ਼ਹੂਰ ਕਰੇ ਰੁਸ਼ਨਾਈਆ। ਬੇਐਬ ਖੁਦਾਈ ਪਰਵਰਦਿਗਾਰ, ਹੱਕ ਮਕਾਮੇ ਡੇਰਾ ਲਾਈਆ। ਸੱਚ ਤੌਫੀਕ ਸਾਂਝੇ ਯਾਰ, ਲਾ ਸ਼ਰੀਕ ਨੂਰ ਇਲਾਹੀਆ। ਖੇਲੇ ਖੇਲ ਅਗੰਮ ਅਪਾਰ, ਅਲਖ ਅਗੋਚਰ ਵੱਡੀ ਵਡਿਆਈਆ। ਸਾਚੀ ਕਰਨੀ ਕਰੇ ਕਰਤਾਰ, ਉਹ ਕਰਤਾ ਪੁਰਖ ਬੇਪਰਵਾਹੀਆ। ਆਪਣੀ ਇੱਛਾ ਕਰ ਤਿਆਰ, ਸਾਚੀ ਪਿਛਿਆ ਝੋਲੀ ਪਾਈਆ। ਆਪਣਾ ਬਲ ਆਪੇ ਧਾਰ, ਬਲਧਾਰੀ ਆਪ ਅਖਵਾਈਆ। ਆਪਣੀ ਕਰਨੀ ਕਰੇ ਸੱਚ ਵਿਹਾਰ, ਕਰਤਾ ਪੁਰਖ ਆਪਣੇ ਨਾਉ ਦੈ ਵਡਿਆਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸਾਚੀ ਸਿੱਖਿਆ ਇੱਕ ਦ੍ਰਿੜਾਈਆ। ਉਹ ਸਾਚੀ ਸਿੱਖਿਆ ਸ੍ਰੀ ਭਗਵੰਤ, ਜੋ ਪੁਰਖ ਨਿਰੰਜਣ ਆਪ ਦ੍ਰਿੜਾਈਆ। ਹਰ ਪੁਰਖ ਨਿਰੰਜਣ ਮਹਿਮਾ ਅਣਗਣਤ, ਸਿਫਤੀ ਸਿਫਤ ਨ ਕੋਇ ਸਲਾਹੀਆ। ਇੱਕ ਓੰਕਾਰਾ ਬਣਾਏ ਬਣਤ, ਘੜਨ ਭੰਨਣ ਹਾਰ ਆਪ ਹੋ ਜਾਈਆ। ਆਦਿ ਨਿਰੰਜਣ ਜੋਤ ਜਗੰਤ, ਜੋਤੀ ਜੋਤ ਜੋਤ ਰੁਸ਼ਨਾਈਆ। ਅਬਿਨਾਸ਼ੀ ਕਰਤਾ ਸਾਚਾ ਕੰਤ, ਕੰਤ ਕੰਤ ਹੂਲ ਸ਼ੋਭਾ ਪਾਈਆ। ਸ੍ਰੀ ਭਗਵਾਨ ਸਾਚਾ ਧਾਮ ਸੁਹੰਤ, ਸੱਚਖੰਡ ਬੈਠਾ ਡੇਰਾ ਲਾਈਆ। ਉਹ ਪਾਰ ਬ੍ਰਹਮ ਦਰਵੇਸ ਬਣ ਕੇ ਕਰੇ ਮੰਨਤ, ਦੋ ਜੋੜ ਸੀਸ ਝੁਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਉਹ ਦੇਵਨਹਾਰਾ ਸਾਚਾ ਵਰ, ਸਾਚੀ ਸਿੱਖਿਆ ਇੱਕ ਦ੍ਰਿੜਾਈਆ। ਸਾਚੀ ਸਿੱਖਿਆ ਸ੍ਰੀ ਭਗਵਾਨ, ਕਰ ਸਾਚੇ ਆਪ ਸਮਝਾਇਂਦਾ।
ਉਹ ਸੁਤ ਦੁਲਾਰਾ ਇੱਕ ਜਵਾਨ, ਸ਼ਬਦੀ ਸੁਰਤ ਉਠਾਏਂਦਾ। ਦੇਵਨ ਹਾਰਾ ਸੱਚ ਨਿਸ਼ਾਨ, ਉਹ ਧਰਮ ਨਿਸ਼ਾਨ ਇੱਕ ਝੁਲਾਏਂਦਾ। ਬਣਾਵਨ ਹਾਰਾ ਹੁਕਮਰਾਨ, ਸ੍ਰੀ ਜਗਦੀਸ਼ ਤਾਜ ਟਿਕਾਏਂਦਾ। ਵਿਖਾਵਨ ਹਾਰਾ ਦੋ ਜਹਾਨ, ਨਿਰਗੁਣ ਸਰਗੁਣ ਰੂਪ ਵਿਖਾਏਂਦਾ। ਸਹਾਵਨ ਹਾਰਾ ਸੱਚ ਮਕਾਨ, ਉਹ ਥਿਰ ਕਰ ਸਾਚੇ ਆਪ ਬਹਾਏਂਦਾ। ਦੇਵਨ ਹਾਰਾ ਗੰਮੀ ਦਾਨ, ਬਸ ਅਮੋਲਕ ਇੱਕ ਵਰਤਾਏਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸਾਚੀ ਕਰਨੀ ਆਪ ਕਰਾਏਂਦਾ। ਸਾਚੀ ਕਰਨੀ ਪੁਰਖ ਅਕਾਲ, ਆਦ ਆਦ ਜਨਾਈਆ। ਉਹ ਸੁਤ ਦੁਲਾਰੇ ਸ਼ਬਦੀ ਲਾਲ, ਤੇਰੇ ਹੱਥ ਵਡਿਆਈਆ। ਦੋ ਜਹਾਨ ਤੇਰੀ ਧਰਮਸ਼ਾਲ, ਬ੍ਰਹਮੰਡ ਖੰਡ ਤੇਰੀ ਸਰਨਾਈਆ। ਵਿਸ਼ਨ ਬ੍ਰਹਮਾ ਸ਼ਿਵ ਤੇਰੀ ਬਸਣ ਧਰਮਸ਼ਾਲ, ਕਰ ਬੈਠਣ ਡੇਰਾ ਲਾਈਆ। ਉਹ ਤ੍ਰੈ ਗੁਣ ਮਾਇਆ ਦੇ ਭੰਡਾਰ, ਪੰਜ ਤਤ ਕਰ ਕੁੜਮਾਈਆ। ਲੱਖ 84 ਖੋਲ ਕਵਾੜ, ਅੰਡਜ ਜੇਰਜ ਉਤਭੁਜ ਸੇਤਜ ਰੰਗ ਰੰਗਾਈਆ। ਸਾਚੀ ਬਾਣੀ ਬੋਲ ਜੈਕਾਰ, ਚਾਰੇ ਖਾਣੀ ਦੇ ਸਮਝਾਈਆ। ਉਹ ਸੋਹਲਾ ਟੋਲਾ ਰਾਗ ਅਪਾਰ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਧੁਰ ਦਾ ਹੁਕਮ ਆਪ ਵਰਤਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸਰ ਦਾ ਹੁਕਮ ਆਪ ਵਰਤਾਈਆ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।